ਇਨਵੈਸਟੀਗੇਸ਼ਨ ਦਾ ਪਾਰਟ ਹੈ, ਉਹ ਮੋਡਿਊਲਸ ਨਾਲ ਹੀ ਰਨ ਕਰ ਰਹੇ ਸੀਗੇ। ਉਹਦੇ ਤੇ ਸਾਡੇ ਕੋਲ ਕਾਫੀ ਇਨਫੋਰਮੇਸ਼ਨ ਇਹਦੇ ਰਿਗਾਰਡਿੰਗ ਹੈਗੀ ਹੈਗੀ ਹੈ। ਜਿਹੜੇ ਵੀ ਉਹਦੇ ਨਾਲ ਪੂਰਾ ਜਿਹੜਾ ਮੋਡਿਊਲ ਇਹਦੇ ਨਾਲ ਰਨ ਕਰ ਰਹੇ ਸੀਗੇ, ਉਹ ਵੀ ਸਾਡੇ ਆਇਡੈਂਟੀਫਾਈਡ ਨੇ ਬੰਦੇ ਤੇ ਉਹ ਜਲਦੀ ਅਰੈਸਟ
ਸਰ, ਉਹ ਬੰਦੇ ਨੇ ਕਿਹਾ ਪਹਿਲੋਂ ਵੀ ਬੁਲਾ- ਕੋਈ ਅਹ,
ਸਰ ਸਰ ਉਹਨੂੰ ਉਹਨੂੰ ਯਾਰ
ਜੀ ਬਿਲਕੁਲ ਸੀਗੇ ਜੀ, ਬਿਲਕੁਲ ਸੀ, ਬਿਲਕੁਲ ਸੀਗੇ, ਬਿਲਕੁਲ ਸੀਗੇ, ਬਿਲਕੁਲ ਸੀਗੇ।
ਬੰਦੇ ਨੇ ਪਹਿਲੋਂ
ਸਰ, ਉਹਨੂੰ ਆਰਟੀਕਲ ਨੂੰ ਹਾਇਰ ਕੀਤਾ ਗਿਆ ਸੀ ਜਾਂ ਉਹ ਇਨਵੋਲਵ ਸੀਗਾ ਵਿੱਚ?
ਇਨਵੋਲਵਡ ਸੀਗਾ ਜੀ, ਜਿਵੇਂ ਮੈਂ ਤੁਹਾਨੂੰ ਦੱਸਿਆ ਇਨਵੋਲਵਡ ਸੀਗਾ ਜੀ, ਪਹਿਲਾਂ ਵੀ ਇਦਾਂ ਦੀਆਂ ਡਿਲੀਵਰੀ ਦਿੱਤੀਆਂ।
ਅਹ ਸਰ, ਇੱਕ ਸਵਾਲ ਮੇਰਾ ਜੇ, ਇਹ ਹਰ ਵਾਰੀ ਪੁਲਿਸ ਜਿਹੜੀ ਜਾਂਦੀ ਹੈ ਹਥਿਆਰ ਬਰਾਮਦ ਕਰਨ, ਉਸ ਤੋਂ ਬਾਅਦ ਉਹ ਚਕਮਾ ਦੇ ਕੇ ਹਥਿਆਰ ਕੱਢਦੇ, ਫਿਰ ਉਹ ਫਾਇਰ ਕਰ ਦਿੰਦਾ ਜੀ।
ਨਹੀਂ, ਪਰ ਇਹ ਇਹ ਜਿਹੜਾ ਹੈਗੇ ਜੀ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਹ ਜਿਹੜਾ ਇਹ ਬੰਦਾ ਜਿਹੜਾ ਆਪਣਾ ਸਾਨੂੰ ਇਹਨੇ ਕਿਹਾ ਕਿ ਅਸੀਂ ਮੈਂ ਹੈਰੋਇਨ ਦੱਬੀ ਹੋਈ ਹੈ ਤੇ ਅਸੀਂ ਉੱਥੇ ਬਰਾਮਦ ਕਰਨ ਗਏ, ਜਦੋਂ ਇਹ ਫਿਰ ਜਦੋਂ ਕਾਰਵਾਈ ਹੋਈ।
ਮੈਂ ਫਿਰ ਇਹ- ਇਹਦੇ ਕੋਲ ਮੈਂ ਉਹੀ ਗੱਲ ਕਰਦਾ ਕਿ ਇੰਨਾ ਮੌਕਾ ਕਿੰਨਾ ਦਿੱਤਾ ਜਾਂਦਾ ਕਿ ਉਹ ਫਾਇਰ ਵੀ ਕਰ ਦਿੰਦਾ?
ਹਾਂਜੀ, ਹੋਰ ਨਹੀਂ, ਮੌਕਾ ਨਹੀਂ ਜੀ ਦਿੱਤਾ ਜਾਂਦਾ। ਜਿਵੇਂ ਮੈਂ ਤੁਹਾਨੂੰ ਦੱਸਿਆ, ਉਹਨੇ ਕਿਹਾ ਕਿ ਆ ਪਿਨ ਪੁਆਇੰਟਡ ਲੋਕੇਸ਼ਨ ਤੇ ਕਿ ਇੱਥੇ ਹੈਰੋਇਨ ਹੈਗੀ ਹੈ, ਤੁਸੀਂ ਜਿਹੜਾ ਨਾਲ ਜੇ ਜਾਓਗੇ ਤੇ ਤੁਹਾਨੂੰ ਅਗਲੀ ਵਾਰ ਨਾਲ ਲੈ ਚੱਲਾਂਗੇ ਫਿਰ ਅਸੀਂ ਫਿਰ ਉਹਦੇ ਨਾਲ ਥੋੜਾ ਇਹ ਹੋਇਆ।
ਪਰ ਰਾਈਟ ਰਾਈਟ ਸਰ, ਜਿਹੜਾ ਫਾਇਰ ਕੀਤਾ ਉਹਨੇ, ਜਿਹੜਾ ਫਾਇਰ ਕੀਤਾ ਉਹਦਾ ਖਾਲੀ ਜਿਹੜਾ ਖੋਖਾ ਆ, ਕਿ ਉਹ ਕੇਸ ਪ੍ਰਾਪਰਟੀ ਨਹੀਂ ਬਣਦਾ?
ਬਣਿਆ ਜੀ, ਬਿਲਕੁਲ ਬਣਿਆ।
ਨਹੀਂ, ਇਹਦੇ ਵਿੱਚ ਹੈ ਨਹੀਂ।
ਨਹੀਂ, ਮੈਂ ਤੁਹਾਨੂੰ ਦੱਸ ਰਿਹਾ ਕਿ ਹੈਗਾ ਜੀ, ਬਿਲਕੁਲ ਹੈਗਾ।
ਰਾਈਟ।
ਦੋ ਜਿਹੜੇ ਹੈਗੇ
ਸਰ, ਅੰਮ੍ਰਿਤਸਰ ਅੰਮ੍ਰਿਤਸਰ ਸਿਟੀ ਪੁਲਿਸ ਦਾ ਕੋਈ ਐਨਕਾਊਂਟਰ ਹੁੰਦਾ, ਨਾਲ ਲੈ ਕੇ ਜਾਣਾ ਕਿ ਬਾਅਦ ਵਿੱਚ ਮੌਕਾ ਵੇਖਦੇ ਤੁਸੀਂ
ਉੱਥੇ ਸਰ ਨਾਲ ਲੈ ਕੇ ਜਾਈ ਯਾਰ,
ਜੀ।
ਗੱਲ ਟੈਕਨੀਕਲ ਦੀ ਲੈ ਕੇ ਗਏ ਬਾਅਦ ਵਿੱਚ।
ਨਹੀਂ, ਲੈ ਕੇ ਚੱਲਾਂਗੇ ਜੀ, ਤੁਹਾਨੂੰ ਵੀ ਨਾਲ ਲੈ ਕੇ ਚੱਲਾਂਗੇ, ਬਿਲਕੁਲ ਜੀ ਲੈ ਕੇ ਚੱਲਾਂਗੇ, ਬਿਲਕੁਲ ਲੈ ਕੇ ਜਾਵਾਂਗੇ ਜੀ।
ਨਾਲ ਲੈ ਕੇ ਜਾਇਆ ਕਰੋ। ਫਰੈਂਡ ਪੁਲਿਸ ਵੀ ਲੈ ਕੇ ਜਾਂਦੀ ਨਾਲ।
ਵੈਸੇ ਤਾਂ ਮੌਕਾ ਹੀ ਨਾ ਮਿਲੇ ਇਦਾਂ ਦਾ, ਬਟ ਆਪਾਂ ਜੇ ਮਿਲਦਾ ਤੁਹਾਨੂੰ ਜ਼ਰੂਰ ਨਾਲ ਲੈ ਕੇ ਚੱਲਾਂਗੇ।
ਸਰ, ਜਿਹੜੀ ਬਲਾਸਟ ਵਾਲੇ ਪ੍ਰੈਸ ਕਾਨਫਰੰਸ ਕਦੋਂ ਤੱਕ ਕਰ ਦੋਗੇ ਦੁਬਾਰਾ ਸਰ?
ਠੀਕ ਹੈ ਜੀ। ਲਾਈਵ ਨਾਲ ਲੈ ਜਾ ਕਰੋ, ਲਾਈਵ ਨਾਲ ਲੈ ਜਾ।
ਇਹ ਅਸੀਂ ਤੁਹਾਨੂੰ ਜ਼ਰੂਰ ਜਲਦੀ
ਸਰ, ਉੱਥੇ
ਕਿੱਥੋਂ ਤੱਕ ਆਪਣੇ ਪ੍ਰੋਡਕਟ ਹੋਗੇ?
ਤੁਹਾਨੂੰ ਡਿਸਕਲੋਜ਼।
ਜਿਹੜੇ ਕਿੰਨੇ ਨਾਲ ਰਾਉਂਡ ਬਰਾਮਦ ਹੋਏ, ਕੋਈ ਲਾਈਵ ਰਾਉਂਡ ਕੰਮ
ਦੋ ਦੋ ਜਿਹੜੇ ਸੀਗੇ ਇਹਨੇ ਪਿਸਟਲ ਕੀਤੇ ਸੀ, ਹਾਂਜੀ, ਦੋ ਖਾਲੀ ਕਾਰਟ੍ਰਿਜ ਸੀਗੇ ਤੇ ਤਿੰਨ ਸਾਨੂੰ ਰਾਉਂਡ ਜਿਹੜੇ ਉਹਦੇ ਇਲਾਵਾ ਬਰਾਮਦ ਹੋਏ।
ਮੌਕੇ ਤੇ ਜਦੋਂ ਰਿਕਵਰੀ ਕਰਨ ਗਏ ਤੇ ਦੋ ਚੱਲੇ ਉੱਥੇ ਉਹਨਾਂ ਦੇ।
ਦੋ ਚੱਲੇ ਆ ਜੀ।
ਸਰ, ਇੱਕ ਮਸਲਾ ਹੋਰ ਹੈ ਜਿਹਦੇ ਨਾਲ ਤੁਹਾਡੇ ਦਿਹਾਤੀ ਦੇ ਅਧੀਨ ਹੈ। ਜੰਡਿਆਲੇ ਦੇ ਵਿੱਚ ਤੁਸੀਂ ਦੇਖਿਆ ਹੋਣਾ ਹੈ ਕਿ ਬੀਤੇ ਦਿਨੀ ਜਿਹੜਾ ਇੱਕ ਵੀਡੀਓ ਸਾਹਿਬ ਵੀ ਪਹੁੰਚੇ ਸੀਗੇ, ਤੁਸੀਂ ਵੀ ਪਹੁੰਚੇ ਹੋ, ਉੱਥੇ ਇੱਕ ਇਕੱਠ ਹੋਇਆ ਜਿਸ ਦੇ ਵਿੱਚ ਗੈਂਗਸਟਰਾਂ ਦੀਆਂ ਕਾਲਸ ਆ ਰਹੀਆਂ ਸੀਗੀਆਂ। ਤੁਸੀਂ ਉੱਥੇ ਪਹੁੰਚੇ ਹੋ, ਕੀ ਸਹਿਮਤੀ ਬਣੀ ਹੈ ਜੀ? ਉੱਥੇ ਕਿਹਨਾਂ ਨੂੰ ਕਾਲਸ ਆ ਰਹੀਆਂ ਸੀਗੀਆਂ? ਸਾਰੇ ਦੁਕਾਨਦਾਰਾਂ ਨੇ ਪਹਿਲੀ ਵਾਰ ਹੋਇਆ ਹੈ ਕਿ ਸਾਰੀਆਂ ਦੁਕਾਨਾਂ ਬੰਦ ਕੀਤੀਆਂ ਹੁਣ ਦੁਖੀ ਹੋ ਕੇ, ਪ੍ਰਸ਼ਾਸਨ ਤੋਂ ਦੁਖੀ ਹੋ ਕੇ।
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ, ਉੱਥੇ ਕਿਸੇ ਨੇ ਕੋਈ ਦੁਕਾਨ ਨਹੀਂ ਬੰਦ ਕੀਤੀ। ਉੱਥੇ ਲੋਕੀ ਇਕੱਠੇ ਜ਼ਰੂਰ ਹੋਏ ਸੀਗੇ ਤੇ ਜਦੋਂ ਲੋਕਾਂ ਨੂੰ ਅ- ਅਸੀਂ ਇਹ ਆਸ਼ਵਾਸਨ ਦਿੱਤਾ ਕਿ ਪੁਲਿਸ ਜਿਹੜੀ ਹੈ ਤੁਹਾਡੀ ਜੋਰਾਂ ਸ਼ੋਰਾਂ ਤੇ ਕੰਮ ਕਰ ਰਹੀ ਹੈ, ਜਿਹੜੇ ਗੁੰਡਾ ਐਲੀਮੈਂਟਸ ਨੇ, ਗੈਂਗਸਟਰ ਐਲੀਮੈਂਟਸ ਨੇ, ਇਹਨਾਂ ਨੂੰ ਲੋਕਾਂ ਦੇ ਵੱਲੋਂ ਹੀ ਜਦੋਂ ਸ਼ਹਿ ਮਿਲਦੀ ਹੈ, ਜਿਹੜੇ ਕਾਲੀਆਂ ਭੇਡਾਂ ਆਪਣੇ ਜਿਹੜੇ ਸੁਸਾਇਟੀ 'ਚ ਰਹਿ ਕੇ ਆਪਣੇ ਹੀ ਯਾਰ ਦੋਸਤ ਇਹ ਜਿਹੜੇ ਗੰਦੇ ਐਲੀਮੈਂਟਸ ਨੂੰ ਇਨਫੋਰਮੇਸ਼ਨ ਸ਼ੇਅਰ ਕਰਦੇ ਨੇ, ਉਸ ਤੋਂ ਇਹਨਾਂ ਨੂੰ ਵਧਾਵਾ ਮਿਲਦਾ ਹੈ। ਤੇ ਕੁਝ ਐਲੀਮੈਂਟਸ ਹੁੰਦੇ ਨੇ ਜਿਹੜੇ ਅਹ, ਚੁੱਪ ਚਪੀਤੇ ਜਾ ਕੇ ਇਹਨਾਂ ਨੂੰ ਪੈਸੇ ਫਿਰੌਤੀ ਜਿਹੜੀ ਉਹ ਮੰਗ ਕਰਦੇ ਨੇ, ਉਹਨਾਂ ਨੂੰ ਫੜਾ ਦਿੰਦੇ ਨੇ ਬਿਨਾਂ ਪੁਲਿਸ ਦੀ ਨੌਲੇਜ ਲਿਆਏ। ਅਸੀਂ ਉੱਥੇ ਵੀ ਸਾਰਿਆਂ ਨੂੰ ਇਹੀ ਅਪੀਲ ਕੀਤੀ ਕਿ ਜਿਹੜੀ ਪੁਲਿਸ ਹੈ, Punjab Police under the guidance of honourable D G P Punjab Shri Gaurav Yadav ji, ਮਾਣਯੋਗ ਡੀਆਈਜੀ ਸਾਹਿਬ ਦੀ ਜਿਹੜੇ ਦਿਸ਼ਾ ਨਿਰਦੇਸ਼ ਹੇਠ ਅੰਮ੍ਰਿਤਸਰ ਦਿਹਾਤੀ ਪੁਲਿਸ ਪੂਰੀ ਤਰ੍ਹਾਂ ਸਕਸ਼ਮ ਹੈ ਇੱਦਾਂ ਦੇ ਐਲੀਮੈਂਟਸ ਨੂੰ ਡੀਲ ਕਰਨ ਵਾਸਤੇ।
ਜਿਹੜੇ ਵੀ ਇੱਦਾਂ ਦੇ ਐਲੀਮੈਂਟਸ ਸਿਰ ਚੱਕਣ ਦੀ ਕੋਸ਼ਿਸ਼ ਕਰਾਂਗੇ ਅਸੀਂ, ਨਾ ਕੇਵਲ ਉਹਨਾਂ ਦਾ ਜਿਹੜਾ ਨੈਟਵਰਕ ਹੈ ਉਹ ਬਸਟ ਕਰਾਂਗੇ, ਉਹਦੇ ਦੇ ਨਾਲ ਜਿਹੜੇ ਉਹਨਾਂ ਦੇ ਸੰਬੰਧਿਤ ਪਰਿਵਾਰਕ ਮੈਂਬਰਸ ਜਿਹੜੇ ਇਹਨਾਂ ਦੀ ਕਾਲੀ ਕਮਾਈ ਦੇ ਜਿਹੜੇ ਲੁਤਫ ਉਠਾ ਰਹੇ ਨੇ, ਅਸੀਂ ਸਾਰਿਆਂ ਨੂੰ ਸਲਾਖਾਂ ਦੇ ਪਿੱਛੇ ਲੈ ਕੇ ਜਾਵਾਂਗੇ। ਤੇ ਇਸ ਕੇਸ 'ਚ ਵੀ ਤੁਸੀਂ ਦੇਖਿਆ ਹੋਵੇਗਾ, ਉਹਨਾਂ ਦੇ ਪਰਿਵਾਰਕ ਮੈਂਬਰ ਜਿਹੜੇ ਇਸ ਰੈਕੇਟ 'ਚ ਇਨਵੋਲਵ ਸੀਗੇ, ਜਿਹੜੇ ਉਹਨਾਂ ਨਾਲ ਡੀਲਿੰਗ ਕਰਕੇ, ਪੈਸਿਆਂ ਦਾ ਲੈਣ ਦੇਣ ਕਰਕੇ ਜਿਹੜੇ ਉਹਨਾਂ ਦੇ ਪੈਸਿਆਂ ਦਾ ਲੁਤਫ ਉਠਾ ਰਹੇ ਸੀਗੇ, ਉਹਨਾਂ ਦੇ ਨਾਲ ਕਨਸਪੀਰੇਸੀ 'ਚ ਇਨਵੋਲਵਡ ਸੀਗੇ, ਉਹਨਾਂ ਨੂੰ ਹਵਾਲਾਤ ਦੇ ਪਿੱਛੇ ਕੀਤਾ ਜਾ ਚੁੱਕਾ ਹੈ। ਆਉਣ ਵਾਲੇ ਟਾਈਮ 'ਚ ਵੀ ਜਿਹੜਾ ਇਹ ਕੇਸ ਹੈ ਸਾਡਾ, ਇਹ ਵੀ ਅਸੀਂ ਕਰੈਕ ਕਰ ਲਿਆ ਹੈਗਾ। ਤੇ ਜਿਹੜੇ ਉੱਥੇ ਦੇ ਟਰੇਡਰ ਕਮਿਊਨਿਟੀ ਹੈ, ਖਾਸ ਕਰਕੇ ਅਸੀਂ ਉਹਨਾਂ ਨੂੰ ਆਸ਼ਵਾਸਨ ਦੇਣਾ ਚਾਹੁੰਦੇ ਹਾਂ ਕਿ ਤੁਸੀਂ ਇੱਦਾਂ ਦੇ ਐਲੀਮੈਂਟਸ, ਰੋਗ ਐਲੀਮੈਂਟਸ ਜਿਹੜੇ ਤੁਹਾਡੇ ਵਿੱਚ ਨੇ ਨੇ ਉਹਨਾਂ ਨੂੰ ਆਪਾਂ ਆਇਡੈਂਟੀਫਾਈ ਕਰੀਏ, ਜਿਵੇਂ ਅਸੀਂ ਕੀਤੇ ਵੀ ਨੇ। ਤੁਹਾਨੂੰ ਪਤਾ ਹੋਏਗਾ ਕਿ ਜਿਹੜੇ ਇਹਨਾਂ ਦੀਆਂ ਇਨਫੋਰਮੇਸ਼ਨ ਜਿਹੜੀਆਂ ਸ਼ੇਅਰ ਕਰਦੇ ਸੀਗੇ ਲੋਕਾਂ ਨਾਲ, ਜਿਹੜੇ ਉਹ ਗੈਂਗਸਟਰ ਐਲੀਮੈਂਟਸ ਨਾਲ, ਉਹਨਾਂ ਨੂੰ ਵੀ ਅਸੀਂ ਰਾਉਂਡ ਅਪ ਕਰਕੇ ਜੇਲ੍ਹ ਦੀ ਸਲਾਖਾਂ ਦੇ ਪਿੱਛੇ।
ਬੇਸਿਕਲੀ ਉਹਨਾਂ ਦੇ ਯਾਰ ਦੋਸਤ ਸੀਗੇ, ਬੇਸਿਕਲੀ ਉਹ ਯਾਰ
ਸਰ, ਜਿਹੜੇ ਤਰਸੇਮ ਸਿੰਘ ਦੇ ਸਾਥੀ ਸੀ,
ਬਿਲਕੁਲ ਯਾਰ ਦੋਸਤ ਸੀਗੇ ਜੀ।
ਦੋਸਤ ਪਰਿਵਾਰਕ ਮੈਂਬਰ ਸੀਗੇ।
ਉਹਨਾਂ ਦੇ ਉਹਨਾਂ ਦੇ ਨਾਲ ਜਿਹੜਾ ਸ਼ੁਰੂ ਤੋਂ ਬਚਪਨ ਤੋਂ ਲੈ ਕੇ ਬਹਿਣਾ ਉੱਠਣਾ ਸੀਗਾ ਉਹਨਾਂ ਨਾਲ। ਇਹ ਯਾਰ ਮਾਰ ਗੱਦਾਰੀ ਵਾਲਾ ਮਾਮਲਾ ਜਿਹੜਾ ਹੈਗਾ, ਤੁਸੀਂ ਪੁੱਛ ਵੀ ਸਕਦੇ ਹੋ। ਇਨਫੈਕਟ ਸਾਡੇ ਕੋਲ ਜਿਹੜੇ ਉਹ ਕਹਿੰਦੇ ਸੀਗੇ ਕਿ ਇਹ ਬੰਦੇ ਨਹੀਂ ਇਨਵੋਲਵਡ ਹੋ ਸਕਦੇ, ਬਟ ਤਾਂ ਵੀ ਅਸੀਂ ਉਹਨਾਂ ਤੇ ਸਖਤ ਕਾਰਵਾਈ ਕਰਦੇ ਹਾਂ। ਅਸੀਂ ਉਹਨਾਂ ਨੂੰ with proof, information, evidence provide ਕੀਤੀ ਕਿ ਇਹ ਬੰਦੇ ਜਿਹੜੇ ਇਨ ਟੱਚ ਵਿਦ ਗੈਂਗਸਟਰਸ ਨੇ ਤੇ ਤੁਹਾਡੇ ਨਾਲ ਜਿਹੜਾ ਇਹ ਗੱਦਾਰੀ ਕਰ ਰਹੇ ਨੇ, ਤੇ ਇਹ ਹਵਾਲਾਤ 'ਚ ਇਹਨਾਂ ਨੂੰ ਫਿਰ ਅਸੀਂ ਭੇਜਿਆ।
ਸਰ, ਜਿਹੜੇ ਤਰਸੇਮ ਸਿੰਘ ਦੇ ਸਾਥੀ ਨੇ ਅਮਰਜੀਤ ਸਿੰਘ ਤੇ ਰਾਜਦੀਪ ਸਿੰਘ, ਇਹਨਾਂ ਦੇ ਪਹਿਲਾਂ ਵੀ ਮੁਕੱਦਮੇ ਦਰਜ ਨੇ, ਕਿਸ ਤਰ੍ਹਾਂ ਟੱਚ ਦੇ ਵਿੱਚ ਆਏ?
ਜੀ, ਇਹ ਅਸੀਂ ਪੂਰਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ। ਅਸੀਂ ਸਾਰਾ ਕੁਝ ਦੇਖ ਰਹੇ ਹਾਂ ਇਹਨਾਂ ਦੇ ਕਿੱਦਾਂ ਟੱਚ ਇਹ ਆਪਸ 'ਚ ਸੀਗੇ, ਕਿੱਦਾਂ ਇਹਨਾਂ ਦੇ ਪਾਕਿਸਤਾਨ 'ਚ ਲਿੰਕ ਸੀਗੇ, ਜੋ ਵੀ ਸੀਗਾ, ਅਸੀਂ ਸਾਰੀਆਂ ਇਹ ਚੀਜ਼ਾਂ ਜਿਹੜੇ ਪਹਿਲੂ ਨੇ ਅਸੀਂ ਉਹ ਪੂਰਾ ਡੀਲ ਕਰ ਰਹੇ
ਸਰ, ਸੱਤਰ ਹਜ਼ਾਰ ਰੁਪਇਆ ਬਰਾਮਦ ਹੋਇਆ, ਕਿੱਥੇ ਇਹਨਾਂ ਦੇ ਵੱਲੋਂ ਜਿਹੜਾ ਅਹ, ਨਸ਼ਾ ਵੇਚਿਆ ਗਿਆ ਜੀ ਅਗਲੇ ਪਾਸੇ?
ਹਾਂ। ਮੈਂ ਜਿਵੇਂ ਤੁਹਾਨੂੰ ਦੱਸਿਆ, ਇਹ ਸੱਤਰ ਹਜ਼ਾਰ ਜਿਹੜੇ ਬੰਦੇ ਤੋਂ ਖਰੀਦਣ ਜਾ ਰਹੇ ਸੀਗੇ, ਉਹਨੂੰ ਪੇ ਕਰਨਾ ਸੀਗਾ ਜੀ ਇਹਨਾਂ ਨੇ, ਉਹਨੂੰ ਉਹਨੂੰ ਮਿਹਨਤ ਦੇਣੀ ਸੀਗੀ ਇਹਨਾਂ ਨੇ ਜਿਵੇਂ।
ਉਹ ਵੀ ਫੜਿਆ ਜਾਏਗਾ? ਉਹ ਵੀ ਬੰਦਾ ਫੜਿਆ ਜਾਏਗਾ?
ਉਹ ਵੀ ਬਿਲਕੁਲ ਜਲਦੀ ਉਹਨਾਂ ਨੂੰ ਰਾਉਂਡ ਅਪ ਕਰ ਲਾਂਗੇ ਜੀ।
ਸਰ, ਇਹਦੇ ਵਿੱਚ ਇੱਕ ਗੱਡੀ ਹੈ ਜੀ, ਉਹ ਕਿਹਦੀ ਹੈ ਜੀ?
ਗੱਡੀ ਜਿਹੜੀ ਹੈਗੀ ਹੈ ਜੀ, ਇਹਦੀ ਤਰਸੇਮ ਦੀ ਗੱਡੀ ਹੈਗੀ ਹੈ ਜੀ, ਜਿਹੜੀ ਇਹ ਟਾਟਾ ਦੀ ਗੱਡੀ ਹੈਗੀ ਹੈ, ਇਹ ਇਹਦੀ ਤਰਸੇਮ ਦੀ ਹੈ, ਟਾਟਾ ਟੇਜ਼ਰ ਗੱਡੀ ਹੈ ਜਿਹੜੀ, ਟੋਯੋਟਾ ਟੇਜ਼ਰ।
ਸਰ, ਪਿਛਲੇ ਦਿਨੀ ਇੱਕ ਤੁਸੀਂ ਅ, ਦੋ ਅਕਿਊਜ਼ਡ ਪਕੜੇ, ਜਿਹਨਾਂ ਕੋਲ ਇੱਕ ਪਿਸਟਲ ਪਕੜਿਆ ਤੇ ਨਾਲ ਇੱਕ ਲੱਖ ਦਾ ਜਾਲੀ ਸਪੈਸ਼ਲ ਬ੍ਰਾਂਚ ਦਾ ਮਾਮਲਾ ਰਾਮਤੀਰਥ ਦਾ। ਸਰ, ਉਹ ਕੀ ਮਾਮਲਾ ਸੀ, ਉਹ ਕਿੰਨਾ ਰਿਲੇਟਡ ਹੈ?
ਉਹ ਵੀ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਹ ਜਿਹੜੇ ਸਾਡੇ ਇਕਤਾਲੀ ਬਵੰਜਾ ਅਸੀਂ ਐਫ ਆਈ ਆਰ ਰਜਿਸਟਰ ਕਰਕੇ ਇੱਕ ਸੌ ਇਕਤਾਲੀ ਪਿਸਟਲ ਜਿਹੜੇ ਰਿਕਵਰ ਕੀਤੇ ਨੇ, ਇਹਦੇ ਨਾਲ ਹੀ ਲੈਣ ਦੇਣ ਦਾ ਮਿਲਦਾ ਜੁਲਦਾ ਮੁਕੱਦਮਾ ਹੈਗਾ ਇਹ ਵੀ। ਤੇ ਜਿਹੜੇ ਪਾਕਿਸਤਾਨ ਰਾਹੀਂ ਜਿਹੜਾ ਆਪਣੇ ਇਕਨੋਮਿਕਲੀ ਵੀ ਆਪਾਂ ਨੂੰ ਸੱਟ ਮਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਫੇਕ ਕਰੰਸੀ ਭੇਜੀ ਜਾਂਦੀ ਹੈ, ਇਹ ਉਹਦੇ ਨਾਲ ਰਿਲੇਟਡ।
ਸਰ, ਰੂਪੇਸ਼ ਤੇ ਅਜੇ ਰਾਮ ਦੇ ਦੋ ਫੜੇ ਬੰਦੇ।
ਯੁੱਧ ਨਸ਼ਿਆਂ ਵਿਰੁੱਧ ਇਹ ਇੱਕ ਸੋਸਾਇਟਲ ਮੂਵਮੈਂਟ ਬਣਦੀ ਜਾ ਰਹੀ ਹੈ। ਤੁਸੀਂ ਦੇਖੋਗੇ ਪਿੰਡਾਂ ਪਿੰਡਾਂ 'ਚ ਜਦੋਂ ਵੀ ਇਹ ਰੈਲੀਜ਼ ਹੋ ਰਹੀਆਂ ਨੇ, ਜਦੋਂ ਲੋਕੀ ਸਾਡਾ ਸਾਥ ਦੇ ਰਹੇ ਨੇ, ਸਾਡੇ ਕੋਲ ਇਨਫੋਰਮੇਸ਼ਨ ਸੇਫ ਜਿਹੜਾ ਸੇਫ ਪੰਜਾਬ ਪੋਰਟਲ ਹੈ ਸਾਡਾ, ਉਹਦੇ ਤੇ ਸਾਡੇ ਨਾਲ ਇਨਫੋਰਮੇਸ਼ਨ ਸ਼ੇਅਰ ਕਰ ਰਹੇ ਨੇ। ਇਹ ਆਪਾਂ ਸਾਰੇ ਰਲ ਮਿਲ ਕੇ ਇਹ ਜਿਹੜਾ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਹੈ ਤੇ ਨਸ਼ਾ ਮੁਕਤ ਪੰਜਾਬ ਬਣਾਉਣਾ।